ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਮੱਤੇਵਾਲ ਭਾਜੀ ਵੀਡੀਓ ਬਣਾਉਣ ਜਾ ਰਹੇ ਹਾਂ। ਇੱਕ ਨੀਲੀ ਰਾਵੀ ਝੋਟੀ ਜੇ ਬਾਵਰ ਟੂ ਦੀ ਤੇ ਇੱਕ ਵੀਹ ਵੀਹ ਪਲੱਸ ਆ ਗਈਆਂ ਐਤਕੀ ਲਿਆਂਦੀਆਂ ਜੀ ਭਾਜੀ ਉਹਨਾਂ ਨੇ। ਆਜੋ ਗੱਲਬਾਤ ਕਰਦੇ ਆ ਭਾਜੀ ਉਹਨਾਂ ਨਾਲ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਕਿਰਪਾ ਬਾਬੇ ਦੀ, ਬਹੁਤ ਵਧੀਆ ਝੋਟੀਆਂ ਅੱਜ ਲੱਗਣ ਵਾਲੇ,
ਐਤਕੀ ਬਹੁਤ ਚੰਗੀਆਂ ਲਿਆਂਦੀਆਂ, ਵੀਹ ਵੀਹ ਕਿੱਲੋ ਵਾਲੀਆਂ ਲਿਆਂਦੀਆਂ ਫੇਰ ਤੇ
ਪਿਓਰ ਹਰਿਆਣੇ ਦੀਆਂ ਵਾ।
ਹਰਿਆਣੇ ਦੀਆਂ।
ਹਾਂ,
ਇੱਕ ਨੀਲੀ ਰਾਵੀ ਬਹੁਤ ਜ਼ਿਆਦਾ ਚੰਗੀ ਆ ਤੇ ਬਾਵਰ ਟੂ ਦੀ ਆ।
ਬਾਬਰ ਟੂ ਦੀ ਆ। ਆ ਪਹਿਲੇ ਝੋਟੀ ਆ, ਇਹਦੇ ਕੋਲ ਬਾਰਾਂ ਲੀਟਰ ਇਸ ਵੇਲੇ ਬੋਲਾ ਵਾ।
ਹਾਂਜੀ ਹਾਂਜੀ, ਬਾਰਾਂ ਲੀਟਰ।
ਆ ਵੇਲੇ ਬੱਚਾ ਨਾੜੂ ਤੇ ਆਵੇ, ਆ ਬੱਚਾ ਨਾੜੂ ਤੇ ਆ, ਕੱਟੀ ਮਗਰੋਂ ਆ, ਇਹ ਕੱਟੀ ਮਗਰੋਂ ਆ।
ਹਾਂ, ਨਾੜੂ ਤੇ ਬੱਚਾ ਜੇ, ਕੱਟੀ ਆ।
ਗਿਆਰਾਂ ਤੋਂ ਬਾਰਾਂ ਕਿਲੋ, ਪੰਦਰਾਂ ਕਿਲੋ ਵਾਲੀ ਆ, ਪੰਦਰਾਂ ਪਲੱਸ ਵਾਲੀ ਆ।
ਪੰਦਰਾਂ ਕਿੱਲੋ ਵਾਲੀ ਆ। ਖੋਲੋ ਭਾਜੀ।
ਬਹੁਤ ਜ਼ਿਆਦਾ ਚੰਗੀ ਅਸਲ ਵਾ, ਅਸਲ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਕਰੂ।
ਚੰਗੀਆਂ ਵੱਡੀਆਂ ਝੋਟੀਆਂ ਤੇ ਨਿੱਕੀਆਂ ਨਹੀਂ ਆ।
ਪੂਰੀਆਂ ਪਲੀਆਂ ਪੁਲੀਆਂ, ਮਤਲਬ ਕਿ ਸਰੀਰ ਸਰਾਰ ਬਹੁਤ ਚੰਗਾ।
ਹਾਂ, ਚੰਗੀਆਂ ਲੰਮੀਆਂ ਲੰਮੀਆਂ ਬਹੁਤ ਜ਼ਿਆਦੀਆਂ ਆ ਤੇ।
ਮਾੜੇ ਮਾੜੇ ਦੁੰਬ ਦੇ ਵਾਲ ਚਿੱਟੇ ਆ ਤਰਫ
ਘੁਮਾਓ ਜੀ, ਸਿੰਘ ਵਿਖਾਓ ਮੜਾ।
ਸੰਦ ਵਿਖਾਲ
ਚੰਗੀ ਕੁਆਲਿਟੀ ਥਾਂ ਕਰੋ। ਹਾਂ, ਬਹੁਤ ਜ਼ਿਆਦੀ ਕੁਆਲਿਟੀ ਚੰਗੀ, ਬਹੁਤ ਜ਼ਿਆਦੀਆਂ ਥੱਲੇ ਚੰਗੀਆਂ ਸਾਫ ਸੂਫ ਆ।
ਐ, ਸਰੀਰ ਸਰਾਰ ਵੀ ਪੂਰੇ ਗੁੱਥੇ ਗਾਥੇ ਆ। ਐ ਅਸਲ ਵਾ, ਅਸਲ ਅਸਲ ਜਿਨ੍ਹਾਂ ਨੂੰ ਆਂਦੇ ਆ। ਵੇਖੋ, ਇਹ ਅਸਲ ਵਾ, ਅਸਲ ਕੱਟੀਆਂ ਵਾ।
ਹਾਂ
ਮਤਲਬ ਕਿ ਝੋਟੀਆਂ ਦਾ ਤਰ੍ਹਾਂ ਮੁੱਲ ਤੇ ਭਾਵੇਂ ਇੱਕ ਚਾਲੀ ਜਾਂ ਡੇਢ ਜਾਂ ਇੱਕ ਸੱਠ ਦੀਆਂ ਵਿਕਣ ਵਾਲੀਆਂ ਵਾ।
ਹਾਂਜੀ ਹਾਂਜੀ।
ਮਤਲਬ ਕਿ ਕੱਟੀ ਹਾਂ ਜਾਂ ਨਾ, ਇੱਕ ਤੀਹ ਮੁੱਲ ਵਾ, ਦੋ ਹਜ਼ਾਰ ਛੋੜ ਕਰ ਦਾਂਗੇ, ਇੱਕ ਅਠਾਈ ਦੀ ਦੇ ਦਾਂਗੇ।
ਹੋਰ ਥੋੜਾ ਬਹੁਤਾ
ਕੋਈ ਥੋੜਾ ਬੜਾ ਥੋੜਾ ਬੜਾ ਛੋੜ ਛਾੜ ਹੋਊਗੀ।
ਠੀਕ ਹੈ ਜੀ।
ਛੋੜ ਛਾੜੋ, ਬਾਕੀ ਵੇਖੋ ਮੂੰਹ ਕਿੱਡੀ
ਦੋਂਦੀ ਕੱਟੀ ਆ, ਦੋਂਦੀ ਦਸ ਤੋਂ ਗਿਆਰਾਂ ਲੀਟਰ ਵਾ ਕੱਟੀ ਕੋ ਆਵੇ ਦੁੱਧ, ਦਸ ਤੋਂ ਗਿਆਰਾਂ ਲੀਟਰ ਵਾ ਇਹ ਵੇਲੇ।
ਵੇਖੋ, ਤੀਹ ਚ ਦੋ ਛੋੜ, ਦੋਂਦੀ ਝੋਟੀ ਬਹੁਤ ਜ਼ਿਆਦਾ ਚੰਗੀ, ਸਾਫ ਸੂਫ ਥੱਲੇ,
ਮਤਲਬ ਕਿ ਤਾਜੀ ਸੂਈ ਤਿੰਨਾਂ ਚੌਹਾਂ ਦਿਨਾਂ ਦੀ, ਤੇਰਾਂ ਤੋਂ ਚੌਦਾਂ ਕਿਲੋ ਕੱਟੀ ਦੁੱਧ ਕਰੂਗੀ ਤੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਮੈਲਾ ਮੂਲਾ ਸੁੱਟ ਕੇ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਕਰੂ।
ਕਿੰਨੀ ਬਰੀਕੀਆਂ ਬਰਾਕੀਆਂ ਬਹੁਤ
ਦਸ ਤੋਂ ਗਿਆਰਾਂ ਕਿਲੋ ਆ ਵੇਲੇ ਦੁੱਧ, ਬਰੀਕੀ ਬਰਾਕੀ ਬੜੀ ਆ,
ਬਹੁਤ ਸਿੰਘ ਸੁੰਗੀ, ਬਹੁਤ ਕੁਆਲਿਟੀ ਦਾ ਚੰਗਾ ਆ ਤੇ
ਬਹੁਤ ਕੱਟੀ ਚੰਗੀ
ਬਿਲਕੁਲ ਤਾਜੀ ਆਵੇ ਸੂਈ, ਬੱਚਾ ਬਿਲਕੁਲ ਤਾਜ਼ਾ, ਬਿਲਕੁਲ ਤਾਜੀ ਸੂਈ ਆਵੇ, ਇਹ ਤਾਜੀ ਬਿਲਕੁਲ ਸੂਈ ਆ।
ਤਾਜੀ ਹੈ, ਬਲੈਕ।
ਕੱਟੀ ਦਾ ਵਿਕਣ ਨੂੰ ਤੇ ਕੱਟੀ ਇੱਕ ਚਾਲੀ ਦੀ ਵਿਕਦੀ ਆ। ਕੱਟੀ ਹਾਂ ਜਾਂ ਨਾ ਇੱਕ ਪੰਦਰਾਂ ਦੀ ਦੇਣੀ ਆ, ਇੱਕ
ਇੱਕ ਪੰਦਰਾਂ ਦੀ।
ਆ।
ਪੰਦਰਾਂ ਦੀ ਦੇਣੀ ਆ
ਵੇਖੋ
ਇੱਕ ਵਾਰੀ
ਕੱਟੀ।
ਜੀ,
ਦਿਖਾਓ, ਇੱਕ ਵਾਰੀ ਸਾਰੇ।
ਬਹੁਤ ਜ਼ਿਆਦੀ ਚੰਗੀ ਅਸਲ ਵਾ।
ਆ ਬਹੁਤ ਜ਼ਿਆਦਾ ਚੰਗੀ ਆ ਤੇ
ਬਹੁਤ ਚੰਗੀ ਧਾਗੇ ਵਰਗੀ ਪੂਛ ਆ, ਬਹੁਤ ਚੰਗੀ
ਹਾਂ, ਇਹ ਅਸਲ ਵਾ, ਇਹ ਅਸਲ, ਇਹ ਪਿਓਰ ਨੀਲੀ ਰਾਵੀ, ਬਹੁਤ ਠੰਡੀ ਧੀਰੀ। ਦਸ ਕਿਲੋ ਦਸ ਕਿਲੋ ਕੱਟੀ ਕੋ ਬੋਲਾ ਹੀ ਆ।
ਬਹੁਤ ਜ਼ਿਆਦਾ ਠੰਡੀ ਆ ਤੇ ਬਹੁਤ ਜ਼ਿਆਦਾ,
ਦੋਂਦੀ ਆ, ਚੌਕ ਦਾ ਇੱਕ ਦੰਦ ਭੰਨਿਆ, ਜਿਆਦੀ ਪਲੀ ਪਲੀ ਬਾਬਰ ਵਨ ਤੇ ਬਾਬਰ ਟੂ ਦੇ ਬਲੱਡ ਲਾਈਨ ਚੋਂ ਆ।
ਬਹੁਤ ਚੰਗੀ ਐ। ਅੱਖਾਂ ਅੱਖਾਂ ਬਹੁਤ
ਆ ਬਹੁਤ ਜ਼ਿਆਦੀ
ਪਿਓਰ ਆ, ਪਿਓਰ, ਦੋਵੇਂ ਅੱਖਾਂ ਚਿੱਟੀਆਂ।
ਚੰਗੀਆਂ ਨੇ, ਅੱਖਾਂ ਬਹੁਤ ਚਿੱਟੀਆਂ ਦੋਵੇਂ।
ਬਾਹਰ ਨੂੰ ਕੱਢ ਜੱਗੀ, ਬਹੁਤ ਭਲੀ ਭਲੀ ਉੱਥੇ ਬਹਿ ਕੇ ਜੱਗੀ ਵਿਖਾ ਥੱਲੇ।
ਯਾਰੀ ਬਹੁਤ ਜ਼ਿਆਦਾ ਚੁਆਈ, ਬਹੁਤ ਜ਼ਿਆਦਾ ਚੰਗੀ, ਤਿੰਨਾਂ ਤੋਂ ਚੌਵਾਂ ਦਿਨਾਂ ਦੀ ਸੂਈ ਆ।
ਇਹੋ ਜੀ ਠੰਡੀ ਮੈਂ ਪਹਿਲੀ ਗੱਲ ਹੁੰਦੀ ਨਹੀਂ ਜੀ, ਇਹੋ ਜੀ ਠੰਡੀ ਮੈਂ ਹੁੰਦੀ ਨਹੀਂ ਜੀ।
ਦਸ ਕਿਲੋ ਆ ਇਹ, ਦਸ ਕਿਲੋ ਦੁੱਧ ਆ, ਠੰਡੀ ਧੀਰੀ,
ਆਹ ਵੇਖੋ, ਐ ਠੰਡੀ ਧੀਰੀ ਆ, ਠੰਡੀ ਧੀਰੀ ਵੇਖੋ ਐ।
ਆਹੋ, ਬੱਚੇ ਤੋਂ ਬਿਨਾਂ ਹੀ ਬਹਿਣ ਦਿੱਤਾ, ਬਹੁਤ ਜ਼ਿਆਦਾ ਠੰਡੀ।
ਹਾਂ, ਥਣ ਥੁਣ ਬੜਾ ਚੰਗਾ ਕੱਢਾ, ਬਹੁਤ ਚੰਗੀ ਕੱਟੀ।
ਪਿਓਰ ਨੀਲੀ ਰਾਵੀ, ਪਿਓਰ ਨੀਲੀ ਰਾਵੀ, ਅਸਲ ਵਾ ਅਸਲ ਇਹ ਅਸਲ ਵਾ।
ਹਾਂਜੀ, ਇਹਦਾ ਦੱਸਿਓ ਜੀ।
ਕੱਟੀ ਤੇ ਆ ਇੱਕ ਚਾਲੀ ਦੀ ਵਿਕਣ ਦਾ ਹੱਕ ਰੱਖਦੀ ਆ, ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂ ਵੀ ਇੱਕ ਪੱਚੀ ਦੀ ਦੇ ਦਾਂਗੇ। ਦੇਣ
ਠੀਕ ਹੈ ਜੀ।
ਇੱਕ ਵਾਰੀ ਫੇਰ ਵਿਖਾਓ।
ਕਿਉਂਕਿ ਮਈਆਂ ਅਸਲ ਪੈਸੇ ਲਾਏ ਆ ਤੇ ਅਸਲ ਵਾ ਪੈਸੇ ਲਾਏ ਆ।
ਆਹ ਕੱਟੀਆਂ ਅਸਲ ਕੱਟੀਆਂ ਵਾ,
ਆਹ ਚੰਗੀ ਵੱਡੀ ਹੈ,
ਇਹਨੂੰ ਸੂਈ ਨੂੰ ਮਤਲਬ ਕਿ ਅੱਜ ਦਿਨ ਹੋਏ ਆ ਅੱਠ ਤੋਂ ਨੌ, ਚੌਦਾਂ ਤੋਂ ਪੰਦਰਾਂ ਲੀਟਰ ਇਹ ਵੇਲੇ ਦੁੱਧ ਆ ਤੇ ਵੀਹ ਪਲੱਸ ਵਾਲੀ ਆ, ਵੀ ਵੀਹ ਪਲੱਸ ਵਾਲੀ ਆ।
ਬੱਲੇ ਚੰਗੀ, ਥੱਲੇ ਬਹੁਤ ਸਾਫ ਹੈ ਥੱਲੇ ਉਹਨੇ, ਵੇਖੋ ਜਵਾਨ ਕਿੱਡੀ ਹੈ।
ਹਾਂ,
ਬਹੁਤ ਕੱਟੀ ਚੰਗੀ।
ਜੱਗੀ ਥੋੜਾ ਨਿੱਕਾ ਲੱਗਦਾ ਹਗੋਂ।
ਕੱਟੀ ਆ ਮਗਰ ਕੱਟੀ,
ਕੱਟੀ ਮਗਰ ਵੇਖੋ।
ਕੱਟੀ ਮਗਰ ਵੱਡੀ ਬਰੀਕ ਬਰੀਕ ਫੁੱਲ।
ਇਹ ਵੱਡੀ ਆ ਕੱਟੀ,
ਚੌਦਾਂ ਤੋਂ ਪੰਦਰਾਂ ਲੀਟਰ ਮਿੰਟੀ ਵਾਲਾ ਦੁੱਧ ਆ, ਚੌਦਾਂ ਤੋਂ ਪੰਦਰਾਂ ਲੀਟਰ ਮਿੰਟੀ ਵਾਲਾ ਦੁੱਧ ਆ। ਬਹੁਤ ਜ਼ਿਆਦਾ ਚੰਗੀ ਆ, ਇਹ ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀਰੀ ਬੜੀ ਆ। ਹਾਂ, ਇਹ ਬਹੁਤ ਜ਼ਿਆਦਾ ਚੰਗੀ ਆ। ਇਹ ਮੈਂ ਮਤਲਬ ਕਿ ਮੈਂ ਜਿੰਨਾ ਦੁੱਧ ਕਰਨਾ ਨਾ ਵੀਹ ਪਲੱਸ, ਮੈਂ ਤੇ ਮਤਲਬ ਕਿ ਇੱਕ ਸੱਤਰ ਦੀ ਆ, ਇਹ ਵੀ ਇੱਕ ਪੈਂਤੀ ਦੀ ਦੇ ਦਾਂਗੇ, ਬਿਲਕੁਲ ਦੇਣ ਲੈਣ ਵਾਲੀ ਗੱਲ।
ਇੱਕ ਪੈਂਤੀ ਦੀ ਵੀਹ ਕਿੱਲੋ ਵਾਲੀ।
ਹਾਂ, ਵੀਹ ਕਿਲੋ ਵਾਲੀ ਆ, ਮਤਲਬ ਕਿ ਚੌਦਾਂ ਪੰਦਰਾਂ ਲੀਟਰ ਦੁੱਧ ਹੈ ਵੇਲੇ।
ਵੇਖ ਲਓ ਭਾਜੀ, ਬਹੁਤ ਚੰਗੀਆਂ ਵੀਹ ਵੀਹ ਕਿੱਲੋ ਵਾਲੀਆਂ। ਹੁਣ ਚੌਦਾਂ ਪੰਦਰਾਂ ਕਿੱਲੋ ਦੁੱਧ ਆ, ਹਾਲੇ ਤਾਜੀ ਸੂਈ ਆ,
ਹਾਂ, ਬਿਲਕੁਲ ਬਿਲਕੁਲ ਤਾਜ਼ੀ ਸੂਈ ਆ,
ਉਹ ਕਿੱਡੀ ਵੱਡੀ ਆ ਮੈਂ ਇਹ
ਵੱਡੀ ਆ ਝੋਟੀ ਵੇਖੋ।
ਠੰਡੀ ਆ, ਠੰਡੀ ਤੇਰੀ, ਬਸ ਇਹੋ ਹੀ ਹੈ ਪਸ਼ੂ।
ਕੱਟੀ ਵੱਡੀ ਆ।
ਹਾਂਜੀ, ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਤੇ ਨੰਬਰ ਦੱਸਿਓ ਭਾਜੀ। ਠੀਕ ਹੈ ਜੀ। ਆਹ ਪਸ਼ੂ ਜੇ, ਚਾਰ ਪਸ਼ੂ ਜੇ, ਇੱਕ ਨੀਲੀ ਰਾਵੀ ਏ, ਇੱਕ ਝੋਟੀ ਦੋਂਦੀ। ਸਤਿ ਸ਼੍ਰੀ ਅਕਾਲ ਭਾਜੀ।